ਨਵਾਂ ਸਾਲ ਦੋ ਹਜ਼ਾਰ ਪੱਚੀ ਆਉਣ ਵਾਲਾ ਹੈ। ਜੇਕਰ ਤੁਸੀਂ ਵੀ ਨਵੇਂ ਸਾਲ ਤੇ ਸ਼ਿਮਲਾ ਜਾਣ ਦਾ ਪਲਾਨ ਬਣਾ ਰਹੇ ਹੋ ਤਾਂ ਰੁਕੋ, ਤੁਹਾਡੇ ਮਤਲਬ ਦੀ ਇਹ ਖਬਰ ਹੈ। ਤੁਹਾਨੂੰ ਦੱਸਾਂਗੇ ਕਿ ਜੇਕਰ ਤੁਸੀਂ ਵੀ ਸ਼ਿਮਲਾ ਜਾ ਕੇ ਨਵਾਂ ਸਾਲ ਮਨਾਉਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਇਹ ਖਬਰ ਬੜੀ ਅਹਿਮ ਹੈ, ਕਿਉਂਕਿ ਕ੍ਰਿਸਮਸ ਅਤੇ ਨਵਾਂ ਸਾਲ ਮਨਾਉਣ ਲਈ ਸ਼ਿਮਲਾ ਜਾਣ ਦੀਆਂ ਯੋਜਨਾਵਾਂ ਤੇ ਰੋਕ ਲੱਗ ਸਕਦੀ ਹੈ। ਕਾਲਕਾ ਸ਼ਿਮਲਾ ਵਿਚਕਾਰ ਚੱਲਣ ਵਾਲੀਆਂ ਸਾਰੀਆਂ ਟੁਆਏ ਟ੍ਰੇਨਾਂ 'ਚ ਸੀਟਾਂ ਭਰੀਆਂ ਹੋਈਆਂ ਨੇ। ਕਈ ਟ੍ਰੇਨਾਂ 'ਚ ਵੇਟਿੰਗ ਲਿਸਟ ਸੌ ਤੱਕ ਪੁੱਜ ਗਈ ਹੈ। ਜਾਣਕਾਰੀ ਮੁਤਾਬਕ ਚੌਵੀ ਦਸੰਬਰ ਤੋਂ ਦੋ ਜਨਵਰੀ ਤੱਕ ਜ਼ਿਆਦਾਤਰ ਟ੍ਰੇਨਾਂ ਭਰ ਚੁੱਕੀਆਂ ਨੇ। ਅਜਿਹੇ 'ਚ ਜਸ਼ਨ ਮਨਾਉਣ ਲਈ ਸ਼ਿਮਲਾ ਜਾਣ ਲਈ ਵਿਸ਼ੇਸ਼ ਰੇਲ ਗੱਡੀਆਂ ਦੀ ਵੀ ਮਦਦ ਪੈ ਸਕਦੀ ਹੈ। ਹਾਲਾਂਕਿ ਯਾਤਰੀਆਂ ਨੂੰ ਸਹੂਲਤ ਨੂੰ ਧਿਆਨ 'ਚ ਰੱਖਦੇ ਹੋਏ ਰੇਲਵੇ ਬੋਰਡ ਨੇ ਇੱਕ ਮਹੀਨੇ ਲਈ ਸਪੈਸ਼ਲ ਟ੍ਰੇਨਾਂ ਚਲਾਉਣ ਦਾ ਐਲਾਨ ਵੀ ਕੀਤਾ ਹੈ। ਇਹ ਟ੍ਰੇਨ ਸ਼ੁੱਕਰਵਾਰ ਤੋਂ ਸ਼ੁਰੂ ਹੋਵੇਗੀ ਅਤੇ ਹਰ ਰੋਜ਼ ਸਵੇਰੇ ਕਾਲਕਾ ਤੋਂ ਚੱਲੇਗੀ। ਅਧਿਕਾਰੀਆਂ ਦਾ ਕਹਿਣਾ ਹੈ ਕਿ ਜੇਕਰ ਯਾਤਰੀਆਂ ਦੀ ਗਿਣਤੀ ਇਸ ਤਰ੍ਹਾਂ ਵੱਧਦੀ ਹੈ ਤਾਂ ਸਪੈਸ਼ਲ ਟ੍ਰੇਨਾਂ ਦੀ ਗਿਣਤੀ ਵੀ ਵਧਾਈ ਜਾ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਕਾਲਕਾ ਸ਼ਿਮਲਾ ਰੂਟ ਤੇ ਚੱਲਣ ਵਾਲੀਆਂ ਟ੍ਰੇਨਾਂ ਦੇ ਖਚਾਖਚ ਭਰੇ ਹੋਣ ਕਾਰਨ ਰੇਲਵੇ ਬੋਰਡ ਨੇ ਸ਼ੁੱਕਰਵਾਰ ਤੋਂ ਕਾਲਕਾ ਸ਼ਿਮਲਾ ਵਿਚਕਾਰ ਸਪੈਸ਼ਲ ਟ੍ਰੇਨ ਚਲਾਉਣ ਦਾ ਫੈਸਲਾ ਕੀਤਾ ਹੈ। ਇਹ ਟ੍ਰੇਨ ਕਾਲਕਾ ਸ਼ਿਮਲਾ ਵਿਚਕਾਰ ਇੱਕ ਮਹੀਨੇ ਤੱਕ ਚੱਲੇਗੀ। ਜਾਣਕਾਰੀ ਅਨੁਸਾਰ ਟ੍ਰੇਨ ਨੰਬਰ ਜ਼ੀਰੋ ਬਵੰਜਾ ਚਾਰ ਸੌ ਤਰਤਾਲੀ ਕਾਲਕਾ ਤੋਂ ਸਵੇਰੇ ਰੋਜ਼ਾਨਾ ਸਵੇਰੇ ਅੱਠ ਪੰਜਾਹ ਤੇ ਰਵਾਨਾ ਹੋਵੇਗੀ ਅਤੇ ਦੁਪਹਿਰ ਇੱਕ ਵੱਜ ਕੇ ਵੀਹ ਮਿੰਟ ਤੇ ਉੱਥੇ ਪਹੁੰਚ ਜਾਵੇਗੀ। ਟ੍ਰੇਨ ਨੰਬਰ ਜ਼ੀਰੋ ਬਵੰਜਾ ਚਾਰ ਸੌ ਚੁਤਾਲੀ ਸ਼ਿਮਲਾ ਤੋਂ ਸ਼ਾਮ ਚਾਰ ਵੱਜ ਕੇ ਪੰਜਾਹ ਵਜੇ ਰਵਾਨਾ ਹੋਵੇਗੀ ਅਤੇ ਰਾਤ ਨੂੰ ਨੌ ਵੱਜ ਕੇ ਪੰਤਾਲੀ ਮਿੰਟ ਤੇ ਕਾਲਕਾ ਪਹੁੰਚੇਗੀ। ਇਸ ਟ੍ਰੇਨ 'ਚ ਸਲੀਪਰ ਅਤੇ ਅਨ ਰਿਜ਼ਰਵਡ ਕੋਚ ਲਗਾਏ ਜਾਣਗੇ, ਜਿਸ ਨੂੰ ਲੈ ਕੇ ਹੁਣ ਤੁਹਾਨੂੰ ਜਿਹੜੀ ਅਸੀਂ ਖਬਰ ਦੱਸ ਰਹੇ ਹਾਂ, ਇੱਕ ਵਾਰ ਤੁਹਾਨੂੰ ਫਿਰ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਵੀ ਨਵੇਂ ਸਾਲ ਤੇ ਸ਼ਿਮਲਾ ਜਾਣ ਦਾ ਪਲਾਨ ਬਣਾ ਰਹੇ ਹੋ ਤਾਂ ਰੁਕੋ, ਤੁਹਾਡੇ ਮਤਲਬ ਲਈ ਇਹ ਖਬਰ ਅਸੀਂ ਤੁਹਾਨੂੰ ਦੱਸ ਰਹੇ ਹਾਂ। ਨਵਾਂ ਸਾਲ ਦੋ ਹਜ਼ਾਰ ਪੱਚੀ ਆਉਣ ਵਾਲਾ ਹੈ। ਜੇਕਰ ਤੁਸੀਂ ਵੀ ਨਵੇਂ ਸਾਲ ਤੇ ਸ਼ਿਮਲਾ ਜਾਣ ਦਾ ਪਲਾਨ ਬਣਾ ਰਹੇ ਹੋ ਤਾਂ ਰੁਕੋ, ਤੁਹਾਡੇ ਮਤਲਬ ਦੀ ਇਹ ਖਬਰ ਹੈ। ਤੁਹਾਨੂੰ ਦੱਸਾਂਗੇ ਕਿ ਜੇਕਰ ਤੁਸੀਂ ਵੀ ਸ਼ਿਮਲਾ ਜਾ ਕੇ ਨਵਾਂ ਸਾਲ ਮਨਾਉਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਇਹ ਖਬਰ ਬੜੀ ਅਹਿਮ ਹੈ, ਕਿਉਂਕਿ ਕ੍ਰਿਸਮਸ ਅਤੇ ਨਵਾਂ ਸਾਲ ਮਨਾਉਣ ਲਈ ਸ਼ਿਮਲਾ ਜਾਣ ਦੀਆਂ ਯੋਜਨਾਵਾਂ ਤੇ ਰੋਕ ਲੱਗ ਸਕਦੀ ਹੈ। ਕਾਲਕਾ ਸ਼ਿਮਲਾ ਵਿਚਕਾਰ ਚੱਲਣ ਵਾਲੀਆਂ ਸਾਰੀਆਂ ਟੁਆਏ ਟ੍ਰੇਨਾਂ 'ਚ ਸੀਟਾਂ ਭਰੀਆਂ ਹੋਈਆਂ ਨੇ। ਕਈ ਟ੍ਰੇਨਾਂ 'ਚ ਵੇਟਿੰਗ ਲਿਸਟ ਸੌ ਤੱਕ ਪੁੱਜ ਗਈ ਹੈ। ਜਾਣਕਾਰੀ ਮੁਤਾਬਕ ਚੌਵੀ ਦਸੰਬਰ ਤੋਂ ਦੋ ਜਨਵਰੀ ਤੱਕ ਜ਼ਿਆਦਾਤਰ ਟ੍ਰੇਨਾਂ ਭਰ ਚੁੱਕੀਆਂ ਨੇ। ਅਜਿਹੇ 'ਚ ਜਸ਼ਨ ਮਨਾਉਣ ਲਈ ਸ਼ਿਮਲਾ ਜਾਣ ਲਈ ਵਿਸ਼ੇਸ਼ ਰੇਲ ਗੱਡੀਆਂ ਦੀ ਵੀ ਮਦਦ ਪੈ ਸਕਦੀ ਹੈ। ਹਾਲਾਂਕਿ ਯਾਤਰੀਆਂ ਨੂੰ ਸਹੂਲਤ ਨੂੰ ਧਿਆਨ 'ਚ ਰੱਖਦੇ ਹੋਏ ਰੇਲਵੇ ਬੋਰਡ ਨੇ ਇੱਕ ਮਹੀਨੇ ਲਈ ਸਪੈਸ਼ਲ ਟ੍ਰੇਨਾਂ ਚਲਾਉਣ ਦਾ ਐਲਾਨ ਵੀ ਕੀਤਾ ਹੈ। ਇਹ ਟ੍ਰੇਨ ਸ਼ੁੱਕਰਵਾਰ ਤੋਂ ਸ਼ੁਰੂ ਹੋਵੇਗੀ ਅਤੇ ਹਰ ਰੋਜ਼ ਸਵੇਰੇ ਕਾਲਕਾ ਤੋਂ ਚੱਲੇਗੀ। ਅਧਿਕਾਰੀਆਂ ਦਾ ਕਹਿਣਾ ਹੈ ਕਿ ਜੇਕਰ ਯਾਤਰੀਆਂ ਦੀ ਗਿਣਤੀ ਇਸ ਤਰ੍ਹਾਂ ਵੱਧਦੀ ਹੈ ਤਾਂ ਸਪੈਸ਼ਲ ਟ੍ਰੇਨਾਂ ਦੀ ਗਿਣਤੀ ਵੀ ਵਧਾਈ ਜਾ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਕਾਲਕਾ ਸ਼ਿਮਲਾ ਰੂਟ ਤੇ ਚੱਲਣ ਵਾਲੀਆਂ ਟ੍ਰੇਨਾਂ ਦੇ ਖਚਾਖਚ ਭਰੇ ਹੋਣ ਕਾਰਨ ਰੇਲਵੇ ਬੋਰਡ ਨੇ ਸ਼ੁੱਕਰਵਾਰ ਤੋਂ ਕਾਲਕਾ ਸ਼ਿਮਲਾ ਵਿਚਕਾਰ ਸਪੈਸ਼ਲ ਟ੍ਰੇਨ ਚਲਾਉਣ ਦਾ ਫੈਸਲਾ ਕੀਤਾ ਹੈ। ਇਹ ਟ੍ਰੇਨ ਕਾਲਕਾ ਸ਼ਿਮਲਾ ਵਿਚਕਾਰ ਇੱਕ ਮਹੀਨੇ ਤੱਕ ਚੱਲੇਗੀ। ਜਾਣਕਾਰੀ ਅਨੁਸਾਰ ਟ੍ਰੇਨ ਨੰਬਰ ਜ਼ੀਰੋ ਬਵੰਜਾ ਚਾਰ ਸੌ ਤਰਤਾਲੀ ਕਾਲਕਾ ਤੋਂ ਸਵੇਰੇ ਰੋਜ਼ਾਨਾ ਸਵੇਰੇ ਅੱਠ ਪੰਜਾਹ ਤੇ ਰਵਾਨਾ ਹੋਵੇਗੀ ਅਤੇ ਦੁਪਹਿਰ ਇੱਕ ਵੱਜ ਕੇ ਵੀਹ ਮਿੰਟ ਤੇ ਉੱਥੇ ਪਹੁੰਚ ਜਾਵੇਗੀ। ਟ੍ਰੇਨ ਨੰਬਰ ਜ਼ੀਰੋ ਬਵੰਜਾ ਚਾਰ ਸੌ ਚੁਤਾਲੀ ਸ਼ਿਮਲਾ ਤੋਂ ਸ਼ਾਮ ਚਾਰ ਵੱਜ ਕੇ ਪੰਜਾਹ ਵਜੇ ਰਵਾਨਾ ਹੋਵੇਗੀ ਅਤੇ ਰਾਤ ਨੂੰ ਨੌ ਵੱਜ ਕੇ ਪੰਤਾਲੀ ਮਿੰਟ ਤੇ ਕਾਲਕਾ ਪਹੁੰਚੇਗੀ। ਇਸ ਟ੍ਰੇਨ 'ਚ ਸਲੀਪਰ ਅਤੇ ਅਨ ਰਿਜ਼ਰਵਡ ਕੋਚ ਲਗਾਏ ਜਾਣਗੇ, ਜਿਸ ਨੂੰ ਲੈ ਕੇ ਹੁਣ ਤੁਹਾਨੂੰ ਜਿਹੜੀ ਅਸੀਂ ਖਬਰ ਦੱਸ ਰਹੇ ਹਾਂ, ਇੱਕ ਵਾਰ ਤੁਹਾਨੂੰ ਫਿਰ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਵੀ ਨਵੇਂ ਸਾਲ ਤੇ ਸ਼ਿਮਲਾ ਜਾਣ ਦਾ ਪਲਾਨ ਬਣਾ ਰਹੇ ਹੋ ਤਾਂ ਰੁਕੋ, ਤੁਹਾਡੇ ਮਤਲਬ ਲਈ ਇਹ ਖਬਰ ਅਸੀਂ ਤੁਹਾਨੂੰ ਦੱਸ ਰਹੇ ਹਾਂ।